ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਆਲੂ ਟਿੱਕੀ। ਸਾਰੇ ਕਹਿੰਦੇ ਵੀ ਉੱਥੇ ਸਾਰੀਆਂ ਬਾਹਰ ਟਿੱਕੀਆਂ ਬਣਾ ਬਣਾ ਖਵਾਉਂਦੇ ਰਹਿੰਦੇ, ਸਾਨੂੰ ਵੀ ਦਿਖਾਓ। ਤੇ ਅੱਜ ਆਪਾਂ ਬਣਾਉਣੇ ਆ ਤੇ ਫਿਰ ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸਦੇ ਰਵਾਂਗੇ ਕੀ ਕਰਦੇ ਆ। ਤੇ ਹੁਣ ਆਪਾਂ ਆਲੂ ਧਰਦੇ ਉਬਲਣੇ ਤੇ ਵਿੱਚ ਪਾਉਣੇ ਪਾਣੀ। ਹੁਣ ਆਪਾਂ ਇੱਥੇ ਭਾਂਡੇ ਵੀ ਤੁਹਾਨੂੰ ਇੰਡੀਆ ਵਾਲੇ ਦਿਖਾਵਾਂਗੇ, ਗੜਬੀਆਂ ਗੜਬੀਆਂ ਗੁੜਬੀਆਂ ਦੇ ਵਿੱਚ ਪਾਣੀ ਨਾਲ ਪਾਵਾਂਗੇ। ਉੱਥੇ ਜੱਗ ਜੁੱਗ ਹੁੰਦੇ ਆ ਤੇ ਇੱਥੇ ਪਾਵਾਂਗੇ ਗੜਵੀ। ਸਹੀ ਮਾਇਨੇ ਗੜਵੀ ਹੁੰਦੀ ਹੈ ਇਹ ਸਾਡੀ ਜਿਹੜੀ ਪੰਜਾਬੀ ਦੀ ਭਾਸ਼ਾ, ਇਹ ਸਾਡੀ ਗੜਵੀਆਂ ਗੁੜਵੀਆਂ, ਜੱਗ ਜੁੱਗ, ਇਹ ਦੋ ਕੁਛ ਨਾਲ ਨਾਲ ਕਹਿੰਦੀ ਰਹਿੰਦੀ ਹੈ। ਆਹ ਆਲੂ ਆਪਾਂ ਰੱਖਤੇ ਜੀ ਰਿੱਝਣੇ, ਇਹ ਰਿੱਝੀ ਜਾਂਦੇ ਆ ਹੁਣ। ਦੇਖੋ, ਆਲੂ ਹੁਣ ਬਣਦੇ ਆ, ਬਸ ਤਕਰੀਬਨ ਬਣੇ ਵੇ ਹੀ ਆ। ਪਹਿਲਾਂ ਆਪਾਂ ਨਹੀਂ ਦਿਖਾਏ ਗਏ, ਹਲੇ ਬਣੇ ਨਹੀਂ, ਥੋੜ੍ਹੇ ਜਿਹੇ ਕੱਚੇ ਆ। ਆਪਾਂ ਸਾਰਾ ਪਾਣੀ ਕੱਢ ਤਾ ਆਲੂਆਂ ਚੋਂ, ਦੇਖ, ਫਿਰ ਸੁੱਕੇ ਸੁੱਕੇ ਸਟਾਰਟ। ਤਾਂ ਹੁਣ ਆਪਾਂ ਕਰਦੇ ਆਂ ਕੱਦੂਕਸ ਆਲੂਆਂ ਨੂੰ। ਤੇ ਆਲੂ ਮੈਂ ਉਬਾਲ ਲਏ ਸੀਗੇ, ਤੁਹਾਨੂੰ ਦਿਖਾਈ ਉਦੋਂ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਆਂ ਕੱਦੂਕਸ। ਕੱਦੂਕਸ ਕਰੂੰਗੀ ਮੈਂ ਇਹ ਥੋੜ੍ਹੇ ਜਿਹੇ ਮੀਡੀਅਮ ਜਿਹੇ ਪਾਸੇ ਨਾਲ ਇਹਦੇ ਨਾਲ ਕਰੂੰਗੀ। ਤੇ ਕੱਦੂਕਸ ਕਰਿਆ ਹੋਇਆ ਨੂੰ ਤੁਹਾਨੂੰ ਜ਼ਿਆਦਾ ਸੌਖਾ ਹੋ ਜਾਂਦਾ ਹੈ ਟਿੱਕੀ ਬਣਾਉਣੀ। ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆਲੂ ਟਿੱਕੀਆਂ। ਤੇ ਤੁਸੀਂ ਵੀ ਆਪਣੇ ਤਰੀਕੇ ਨਾਲ ਬਣਾਇਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਕਿ ਤੁਸੀਂ ਬਹੁਤ ਜ਼ਿਆਦਾ ਸੰਗਦੇ ਰਹਿੰਦੇ ਆ ਲਾਈਕ, ਕਮੈਂਟ, ਸ਼ੇਅਰ ਕਰਨ ਤੋਂ। ਤੇ ਤੁਸੀਂ ਸੰਗਿਆ ਨਾ ਕਰੋ ਤੇ ਬਟਨ ਘਸਾ ਦਿਓ ਨੱਪ ਨੱਪ ਕੇ। ਤਾਂ ਆਪਾਂ ਹੁਣ ਦੇਖੋ ਕਰਕੇ ਆਲੂਆਂ ਨੂੰ ਕੱਦੂਕਸ ਤੇ ਫਿਰ ਆਪਾਂ ਨਾਲ ਦੀ ਨਾਲ ਤੁਹਾਨੂੰ ਗਾਂਹ ਸਾਰਾ ਕੁਝ ਦਿਖਾਉਂਦੇ ਆ, ਨਾਲ ਦਿਖਾਉਂਗੀ। ਆਪਾਂ ਜੀਰੇ ਨੂੰ ਨਾ ਫੇਰ ਇੰਨੇ ਕੁ ਨੂੰ ਥੋੜ੍ਹੇ ਜਿਹੇ ਨੂੰ ਭੁੰਨਦੇ ਅੱਜ। ਤਾਂ ਇਹ ਆਪਾਂ ਫਿਰ ਨਾਲ ਦੀ ਨਾਲ ਥੋੜ੍ਹਾ ਗੈਸ ਘੱਟ ਕਰਕੇ ਭੁੰਨਾਂਗੇ ਤੇ ਫਿਰ ਇਹਦੇ ਨਾਲ ਜਿਵੇਂ ਸਮੈਲ ਜਿਹੀ ਸੋਹਣੀ ਆਉਣ ਲੱਗ ਜਾਂਦੀ ਹੈ। ਤਾਂ ਥੋੜ੍ਹੇ ਜਿਹੇ ਮਟੀਰੀਅਲ ਹਲੇ ਘੱਟ ਹੈ, ਮਟੀਰੀਅਲ ਹਲੇ ਪੂਰੇ ਹੈ ਨਹੀਂ ਗੇ ਆਪਣੇ ਕੋਲੇ, ਥੋੜ੍ਹਾ ਥੋੜ੍ਹਾ ਇੱਧਰ ਉੱਧਰ ਹੋ ਜਾਂਦਾ। ਤੇ ਜਮਾਂ ਹੀ ਘੱਟ ਗੈਸ ਕਰਕੇ ਭੁੰਨਾਂਗੇ ਆਪਾਂ ਥੋੜ੍ਹਾ ਜਿਹਾ। ਤਾਂ ਹੁਣ ਆਪਾਂ ਕਰਦੇ ਹਾਂ, ਅੱਗ ਮਚਾਤੀ ਹੈ। ਮੇਰੇ ਵਾਂਗੂ ਨਾ ਤੁਸੀਂ ਹੱਥ ਨਾ ਵਿੱਚ ਪਾਇਓ ਕਿ ਮੇਰਾ ਹੱਥ ਨਹੀਂ ਮੱਚਦਾ ਛੇਤੀ। ਕਰੀ ਹਟਾ ਕੇ। ਹੁਣ ਆਪਾਂ ਕਰ ਲਿਆ ਦੇਖੋ ਕੱਦੂਕਸ, ਤਾਂ ਦੋ ਕੁ ਆਲੂ ਮੈਂ ਰੱਖ ਲੂੰਗੀ, ਤਾਂ ਫਿਰ ਹੋਰ ਕੁਝ ਦੇਖ ਲੂੰਗੀ ਬਣਾ ਕੇ ਇਹਦੇ ਨਾਲ। ਤਾਂ ਮੈਨੂੰ ਲੱਗਦਾ ਸ਼ਾਇਦ ਬਹੁਤ ਹੋਣਗੇ, ਕਾਫੀ ਜਾਣੇ ਉੱਦਾਂ ਸੁੱਖ ਨਾਲ ਖਾਣ ਵਾਲੇ। ਤਾਂ ਫਿਰ ਦੱਸਦੀ ਨਾਲ ਦੀ ਨਾਲ ਕੀ ਕੀ ਪਾਉਣੇ ਵਿੱਚ। ਅੱਧਾ ਚਮਚਾ ਪਾਉਂਗੀ ਮੈਂ ਵਿੱਚ ਇਹਦੇ ਜੀਰੇ ਦਾ, ਥੋੜ੍ਹਾ ਜ਼ਿਆਦਾ ਹੀ ਪਾਉਂਗੀ ਕਿ ਵਾਹਵਾ ਮੇਰਾ ਸਮਾਨ। ਤੇ ਹੁਣ ਆਪਾਂ ਪਾਉਣੇ ਜੀ ਲਾਲ ਮਿਰਚਾਂ, ਹਰੀਆਂ ਮੈਂ ਪਾਉਣੀਆਂ ਨਹੀਂ ਆ। ਤੇ ਹੁਣ ਪਾਉਣੇ ਆਪਾਂ ਨੂਣ। ਤੇ ਹੁਣ ਪਾਉਣੇ ਆਪਾਂ ਥੋੜ੍ਹਾ ਜਿਹਾ ਵਿੱਚ ਥੋੜ੍ਹੀ ਜਿਹੀ ਹਲਦੀ ਇੰਨੀ ਕੁ। ਤੇ ਫਿਰ ਇਹਨੂੰ ਮਿਕਸ ਕਰਦੇ, ਫਿਰ ਦਿਖਾਉਣੇ ਤੁਹਾਨੂੰ ਦੂਜਾ ਪ੍ਰੋਸੈਸ ਗਾਂਹ ਵਾਲਾ।
ਆਲੂ ਤਾਂ ਜਮਾਂ ਸੁੱਕੇ ਸੁੱਕੇ।
ਪਰ ਆਹ ਆਪਾਂ ਪਾਉਣੇ ਜੀ ਧਨੀਆ। ਤੇ ਹੁਣ ਆਪਾਂ ਪਾਉਣੇ ਜੀ ਚੌਲਾਂ ਦਾ ਆਟਾ। ਫੜਾ ਦਿਓ ਕੇਰਾਂ ਕੁੜੀਓ ਚੌਲਾਂ ਦਾ ਆਟਾ, ਤੇ ਵੱਡਾ ਚਮਚਾ ਦੇ ਦੇ ਮੈਨੂੰ, ਅੱਧੀ ਕੜਛੀ ਜਿਹੀ ਜਿਹੜੀ। ਇਹਦੇ ਨਾਲ ਮੈਂ ਪਾਉਣੀ ਆ ਹੁਣ, ਹਾਂਜੀ, ਇਹਦੇ ਨਾਲ ਮੈਂ ਪਾਉਣੀ ਹੈ ਜੀ 2 ਚਮਚੇ ਪਾਉਣੀ ਹੈ, ਜੇ ਵਾਧਾ ਘਾਟਾ ਮੈਂ ਹੋਇਆ ਮੈਂ ਫੇਰ ਪਾ ਲੂੰਗੀ। ਦੂਜੇ ਸਾਰੇ ਸਮਾਨ ਮੈਂ ਪਾਤੇ ਆ। ਤੇ ਹੁਣ ਮੈਂ ਇਹਦਾ ਗੁੰਨਦੀ ਆਟਾ। ਅਸੀਂ ਥੋੜ੍ਹਾ ਜਿਹਾ ਹੋ ਗਿਆ ਅੱਜ ਲੇਟ ਜੀ, ਸਾਡਾ ਮੁੱਕ ਗਿਆ ਗੈਸ ਤੇ ਸਾਡਾ ਸਾਰਾ ਕੰਮ ਵਿੱਚ ਵਿਚਾਲੇ ਰਹਿ ਗਿਆ। ਇਹ ਇੰਗਲੈਂਡ ਵਾਲਾ ਗੈਸ ਤਾਂ ਹੈ ਨਹੀਂ ਗਾ ਕਿ ਚੱਲੀ ਜਾਊਗਾ, ਇਹ ਸਾਡਾ ਬੰਦ ਹੋ ਗਿਆ। ਇਸ ਲਈ ਹੁਣ ਮੈਂ ਥੋੜ੍ਹਾ ਜਿਹਾ ਲਾਉਣੀ ਇਹਨੂੰ ਤੇਲ, ਮਾੜਾ ਦੇ ਦੇ ਮੈਨੂੰ ਰਮਨਜੀਤ। ਮੈਂ ਇਹਦਾ ਆਟਾ ਗੁੰਨ ਕੇ ਬਸ ਹੁਣ ਰੱਖ ਲੈਣਾ ਇੱਦਾਂ। ਥੋੜ੍ਹੇ ਮੇਰੇ ਹੱਥ ਤੇ ਪਾ ਦੇ। ਬਸ ਬਸ। ਹੁਣ ਆਪਾਂ ਬਣਾਉਣੇ ਜੀ ਟਿੱਕੀਆਂ, ਦਿਖਾਉਣੇ ਤੁਹਾਨੂੰ ਬਣਾ ਬਣਾ ਕੇ ਵਧੀਆ ਵਧੀਆ। ਓਨਾ ਚਿਰ ਮੈਂ ਦੋ ਤਿੰਨ ਬਣਾ ਕੇ ਰੱਖ ਲੈਂਦੀ ਹਾਂ। ਜਿੰਨਾ ਚਿਰ ਤਵਾ ਤਪਦਾ। ਪਾਤਾ ਹੁਣ ਆਪਾਂ ਤੇਲ, ਤੇ ਹੁਣ ਹੌਲੀ ਹੌਲੀ ਦਿਖਾਉਣੇ ਆ ਤੁਹਾਨੂੰ ਕੀ ਸਿਸਟਮ। ਹਲੇ ਤੇਲ ਤੱਤਾ ਨਹੀਂ ਹੋਇਆ ਬਾਹਲਾ, ਨਹੀਂ, ਹਲੇ ਤੱਤਾ ਨਹੀਂ ਹੋਇਆ ਤੇਲ। ਹੱਥਾਂ ਨੂੰ ਥੋੜ੍ਹਾ ਥੋੜ੍ਹਾ ਲਾ ਲਓ ਐਂ, ਤੇ ਬਸ ਐਂ ਬਣਾਉਂਦੇ ਰਹੋ। ਸਮਾਨ ਹੀ ਬਣਾਉਣ ਦੀ, ਮਸਾਲੇ ਦੀ ਕੋਈ ਟਾਈਮ ਲੱਗਦਾ ਤੇ ਮਗਰੋਂ ਨਹੀਂ ਲੱਗਦਾ ਗਾ। ਤੇ ਤੁਸੀਂ ਵੀ ਬਣਾਇਆ ਕਰੋ ਸਾਡੇ ਤਰੀਕੇ ਨਾਲ, ਤੁਸੀਂ ਦੱਸਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਕਿ ਤੁਸੀਂ ਆਹ ਚੱਕੋ ਜੀ, ਰੱਖਤੀ ਇੱਕ ਟਿੱਕੀ ਤੇ ਫਿਰ ਦੇਖਦੇ ਆ ਹੌਲੀ ਹੌਲੀ। ਤਵੇ ਤੇ ਐਕਸਪੀਰੀਅੰਸ ਕਰਦੇ ਆ, ਪੱਕਾ ਪਤਾ ਨਹੀਂਗਾ ਬਣਨਗੀਆਂ ਜਾਂ ਨਾ। ਹੁਣ ਐਵੇਂ ਕਹਿ ਦਈਏ ਕਿ ਸਾਡੇ ਤਵੇ ਤੇ ਬਹੁਤ ਬਣਦੀਆਂ ਵਧੀਆ, ਕੋਈ ਪਤਾ ਨਹੀਂਗਾ ਬਣਨਗੀਆਂ ਜਾਂ ਨਹੀਂ ਬਣਨਗੀਆਂ, ਕੀ ਸਿਸਟਮ ਹੋਊਗਾ। ਇਹਨੂੰ ਮੈਂ ਇੱਧਰ ਕਰਦੀ ਹਾਂ ਡੰਡੀ ਨੂੰ। ਇਹ ਪਹਿਲੋਂ ਹੀ ਪਾਈ ਹੈ ਇੱਕ ਅੱਧੀ, ਕਈ ਵਾਰੀ ਖਰਾਬ ਹੋ ਜਾਂਦੀ ਹੈ। ਇਹ ਨਾ ਸੋਚੋ ਕਿ ਖਰਾਬ ਕਾਹਤੋਂ ਹੋ ਗਈ। ਜੋ ਪਹਿਲਾਂ ਪਾਉਣੇ ਆ ਨਾ ਆਪਾਂ ਕਈ ਚੀਜ਼ਾਂ, ਜੇ ਪੂੜਾ ਬਣਾਉਣੇ ਆਪਾਂ, ਉਹ ਵੀ ਪਹਿਲਾਂ ਖਰਾਬ ਹੋ ਜਾਂਦਾ ਹੈ। ਇਹਦਾ ਹੁਣ ਪਤਾ ਨਹੀਂਗਾ ਤਵਾ ਕਿਵੇਂ ਕਰਦਾ ਇਹਦਾ ਸਿਸਟਮ। ਇੱਕ ਇਹ ਛੋਟੀ ਜਿਹੀ ਕੜਛੀ ਲੈ ਲਓ ਨਾਲ, ਉੱਤੇ ਪਾ ਲਓ ਇਹਦੇ। ਜੇ ਇਹਦੇ 'ਚ ਨਾ ਬਣਿਆ, ਮੈਂ ਫਰਾਈ ਪੈਨ 'ਚ ਬਣਾਉਂਗੀ ਫਿਰ। ਵੈਸੇ ਮੈਂ ਉੱਥੇ ਫਰਾਈ ਪੈਨ 'ਚ ਹੀ ਬਣਾਉਣੀ ਹੁੰਦੀ ਆ। ਇੱਥੇ ਹੁਣ ਮੇਰੀ ਟਰਾਈ ਹੈ ਕਿ ਇਹ ਤਵਾ ਬਣਾਉਂਦਾ ਕਿ ਨਹੀਂ। ਲੱਗਦਾ ਹੈ ਕਿ ਸਿਸਟਮ ਫੇਲ ਹੋਣ ਦੀ ਉਮੀਦ ਹੈ ਮੈਨੂੰ। ਨਾਈਫ ਨਾਈਫ ਦੇ ਨਾਲ ਚੱਕਦੀ ਹਾਂ ਇੱਕ। ਨਹੀਂ, ਮੈਂ ਕੜਾਹੀ 'ਚ ਵੀ ਬਣਾ ਸਕਦੀ, ਕੋਈ ਜ਼ਰੂਰੀ ਨਹੀਂ ਮੈਨੂੰ ਇਹ 'ਚ, ਪਰ ਟਰਾਈ ਆ। ਕਹਿ ਦਿੰਦੇ ਤਵਾ ਇਹ ਕੰਮ ਆਉਂਦਾ, ਉਹ ਕੰਮ ਆਉਂਦਾ, ਇਹ ਕੰਮ ਆਉਂਦਾ ਵੀ ਹੈ ਜਾਂ ਨਹੀਂ। ਮੁਸ਼ਕਲ ਲੱਗ ਰਿਹਾ ਮੈਨੂੰ। ਲੈ ਤਾਂ ਗਿਆ, ਪਰ ਦੂਜੀ ਇੱਕ ਹੋਰ ਪਾ ਕੇ ਦੇਖੂੰਗੀ ਕਿ ਕਈ ਵਾਰੀ ਤੇਲ ਹੀ ਠੰਡਾ ਤੱਤਾ ਹੁੰਦਾ। ਨਹੀਂ ਤਾਂ ਫਿਰ ਫਰਾਈ ਪੈਨ 'ਚ ਬਣਾਉਂਗੀ। ਫਰਾਈ ਪੈਨ 'ਚ ਥੋੜ੍ਹਾ ਤੇਲ ਜ਼ਿਆਦਾ ਪੈ ਜਾਊਗਾ ਨਾ, ਉਹਦੇ ਨਾਲ ਫਿਰ ਥੋੜ੍ਹਾ ਸੌਖਾ ਹੋ ਜਾਊਗਾ। ਇੱਕ ਹੋਰ ਵੀ ਪਾਉਂਗੀ ਹਲੇ ਮੈਂ, ਐਵੇਂ ਨਹੀਂ ਏਡੀ ਛੇਤੀ ਨਹੀਂ ਹਥਿਆਰ ਸੱਟਦੀ ਕਿ ਬਣਦੀ ਹੈ ਕਿ ਨਹੀਂ। ਜਾਂ ਤਾਂ ਫਿਰ ਤਵੀ ਤੇ ਬਣਾ ਲਵੇ, ਕਿ ਤਵੀ ਦੇ ਵਿਚਾਲੇ ਡੂੰਘਾ ਥਾਂ ਹੁੰਦਾ ਨਾ।
ਛੋਟੀ ਪਾ ਕੇ ਦੇਖਾਂ ਥੋੜ੍ਹਾ ਜਿਹਾ। ਹੁਣ ਰੱਖਦੇ ਆਪਾਂ ਦੂਜੀ, ਦੇਖਦੇ ਹਾਂ ਕੀ ਬਣਦਾ ਏ। ਇਹ ਨਹੀਂ ਸੋਚਦੇ ਕਿ ਖਰਾਬ ਹੋ ਜੂਗੀ, ਹੋ ਜੂਗੀ ਤਾਂ ਹੋ ਜਾਣ ਦੇ। ਤੁਸੀਂ ਵੀ ਫਿਰ ਤੁਹਾਨੂੰ ਪਤਾ ਲੱਗ ਜੂਗਾ ਨਾ ਗਾਂਹ ਨੂੰ, ਜੇ ਸਾਡੇ ਐਕਸਪੀਰੀਅੰਸ ਦੇ ਨਾਲ ਕਿ ਖਰਾਬ ਹੁੰਦਾ, ਫਿਰ ਤੁਸੀਂ ਨਾ ਖਰਾਬ ਕਰੋਗੇ ਆਪੇ। ਨਹੀਂ, ਫਿਰ ਫਰਾਈ ਪੈਨ ਤਾਂ ਕਿਧਰੇ ਨਹੀਂ ਗਿਆ। ਵੈਸੇ ਥੋੜ੍ਹੀ ਜਿਹੀ ਨਾਲ ਚੁੰਬੜ ਗਈ ਕਰਕੇ ਹੋ ਗਈ ਸਾਈਡ ਜੀ ਇਹਦੀ ਕੁਛ। ਮੇਰੇ ਤਰੀਕਾ ਤੁਸੀਂ ਨਾ ਰਾੜਨ ਲੱਗ ਜਾਓ, ਮੇਰਾ ਹੱਥ ਘੱਟ ਮੱਚਦਾ ਏ। ਇਹ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦੀ ਹੁੰਦੀ ਹਾਂ ਕਿ ਮੇਰਾ ਹੱਥ ਘੱਟ ਮੱਚਦਾ, ਘੱਟ ਮੱਚਦਾ। ਲੱਗਦਾ ਹੈ ਜੀ ਪਾਸ ਹੀ ਹੈ ਤਕਰੀਬਨ ਤਕਰੀਬਨ। ਡਰ ਸੀਗਾ ਜ਼ਿਆਦੇ, ਪਰ ਓਨਾ ਨਹੀਂਗਾ। ਹੁਣ ਚੱਕੂੰਗੀ ਥੋੜ੍ਹਾ ਵਿਉਂਤ ਨਾਲ ਇਹਨੂੰ। ਮੈਂ ਚੱਕੂ ਚੰਗੀ ਤਰ੍ਹਾਂ ਰਾੜੂੰਗੀ ਮੈਂ। ਹੁਣ ਮੇਰੇ ਤਿੰਨ ਚਾਰ ਬਣਾਈਆਂ ਪਈਆਂ, ਆਪਾਂ ਉਹ ਪਾਉਂਦੇ ਆ, ਫਿਰ ਖਾ ਕੇ ਦੇਖ ਲਾਂਗੇ ਨਾ ਇੱਕ ਦੋ ਬਣਾ ਕੇ ਕਿ ਨੂਣ ਮਿਰਚ ਕਿਵੇਂ ਆ। ਜੇ ਸਾਡੇ ਬਣਾਏ ਹੁੰਦੇ ਜੀ ਛੋਲੇ ਚਿੱਟੇ, ਤੇ ਫਿਰ ਸਾਡਾ ਸੋਨੇ ਤੇ ਸੁਹਾਗਾ ਬਣ ਗਿਆ ਸੀਗਾ। ਤੇ ਹੁਣ ਥੋੜ੍ਹਾ ਸੁਹਾਗਾ ਰਹਿ ਗਿਆ, ਸੋਨਾ ਹਟ ਗਿਆ। ਸੋਨਾ ਬਣ ਗਿਆ, ਸੁਹਾਗਾ ਰਹਿ ਗਿਆ ਇਕੱਲਾ। ਆਹ ਦੇਖੋ, ਦੇਖੋ, ਕੜਚ ਕੜਚ ਕਰਦੀ ਆ ਨਾ, ਖੜਕਦੀ ਆ। ਜ਼ਿਆਦਾ ਤੇਲ ਨਹੀਂ ਵਿੱਚ ਪੈਣਾ ਇਹਦੇ। ਦੇਖ ਲਓ, ਬਣ ਗਈ ਆ ਨਾ। ਤੇ ਹੁਣ ਆਪਾਂ ਹੌਲੀ ਹੌਲੀ ਤੁਹਾਨੂੰ ਦਿਖਾਉਣੇ ਆ ਕਿਵੇਂ ਕਰਦੇ ਆ। ਦੇਖਿਆ, ਜ਼ਿਆਦਾ ਨਹੀਂ ਖਰਾਬ, ਸਭ ਸਹੀ ਹੈ ਜੀ। ਇਸ ਤਵੇ ਤੁਸੀਂ ਬਣਾ ਸਕਦੇ ਆ, ਪਰ ਥੋੜ੍ਹਾ ਠੰਡੇ ਤੇਲ 'ਚ ਨਾ ਪਾਇਓ ਕਿ ਇਹ ਆਪਣਾ ਥੋੜ੍ਹਾ ਐਕਸਪੀਰੀਅੰਸ ਹੋ ਗਿਆ ਇਹਦੇ ਤੇ। ਇੰਨਾ ਜ਼ਿਆਦਾ ਨਹੀਂ ਕੰਮ ਖਰਾਬ ਹੋਇਆ।
ਅਸੀਂ ਆਪਦੀਆਂ ਜੋਗੀਆਂ ਖਾ ਕੇ ਪਕਾ ਲਾਂਗੇ, ਪਕਾ ਕੇ ਖਾ ਲਾਂਗੇ, ਜਿਹੜੇ ਗਏ ਵੇ ਉਹਨਾਂ ਲਈ ਬਾਅਦ ਚ ਪਕਾਵਾਂਗੇ। ਅਸੀਂ ਕਾਹਤੋਂ ਠੰਡੀਆਂ ਖਾਵਾਂਗੇ ਫਿਰ? ਨਾ ਅਸੀਂ ਉਹਨਾਂ ਨੂੰ ਦੇਵਾਂਗੇ ਜਿਹੜੇ ਘਰੇ ਨਹੀਂ ਗਏ, ਉਹਨਾਂ ਨੂੰ ਵੀ ਗਰਮੋ ਗਰਮ ਦੇਵਾਂਗੇ। ਆਹ ਦੇਖੋ ਜੀ, ਆਹ ਲਓ। ਜਿਹੜਾ ਕੋਈ ਮਾੜਾ ਮੋਟਾ ਤੇਲ ਵਾਧੂ ਘਾਟੂ ਹੈਗਾ, ਉਹ ਤੁਸੀਂ ਐਂ ਕੱਢ ਸਕਦੇ, ਪਰ ਹੈ ਹੀ ਨਹੀਂਗਾ, ਨਿਕਲਣਾ ਕੀ ਹੈ ਤੇਲ। ਟਰਾਈ ਫਿਰ ਵੀ ਕਰੂੰਗੀ ਮੈਂ ਹਲੇ ਵੀ, ਹੋ ਵੀ ਸਕਦਾ, ਪਰ ਨਹੀਂ ਗਾ, ਨਿਕਲੇ ਹੀ ਨਹੀਂ ਗਾ। ਫਿਰ ਹੈ ਨਹੀਂ ਗਾ ਇਹਦਾ ਮਤਲਬ। ਉੱਤੇ ਨਾ ਪਵੇ ਤੇਲ ਥੋੜ੍ਹਾ ਜਿਹਾ, ਤੇਲ ਥੋੜ੍ਹਾ ਦੂਰ ਤੱਕ ਜਾਂਦਾ ਇਹਦੇ ਨਾਲ ਤਵੇ ਨਾਲ, ਇਹ ਥੋੜ੍ਹਾ ਬਚਾ ਰੱਖਿਓ ਆਪ। ਬੱਚਿਆਂ ਨੂੰ ਨਾ ਕੋਲੇ ਖੜਾਇਓ ਤੇ ਛਿੱਟੇ ਪੈਂਦੇ ਆ। ਖਾਣ ਦੇ ਸਮੇਂ ਤਾਂ ਬੱਚੇ ਆ ਜਾਂਦੇ, ਪਹਿਲਾਂ ਬੱਚਿਆਂ ਨੂੰ ਬਣਾ ਕੇ ਦੇ ਦਿਓ, ਪਰੇ ਬਿਠਾ ਦਿਓ।